ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਜੀ? ਕੱਲ ਆਪਾਂ ਪਟਿਆਲੇ ਲੈ ਆਏ ਸੀ ਸਮਾਨ ਜਾ ਕੇ, ਤੇ ਅੱਜ ਦਾ ਚੱਲਦਾ ਜੀ, ਆਪਾਂ ਖੁਰਚ ਖਰਚ ਕੇ ਉਹਨਾਂ ਨੂੰ ਕਰਾਂਗੇ ਪ੍ਰਾਈਮਰ। ਚੱਲਦਾ ਜੀ ਆਪਣਾ ਖੁਰਚ ਖਰਚਈਆ। ਪ੍ਰਾਈਮਰ ਮਾਰ ਦਾਂਗੇ ਇਹਨੂੰ ਲਾ ਕੇ ਜੰਗਾਲ। ਇਹਨੂੰ ਖੁਰਚ ਕੇ ਫੇਰ ਮਾਰਦੇ ਆ ਪ੍ਰਾਈਮਰ। ਹਾਂਜੀ, ਇੱਧਰ ਵੀ ਮਾਰ ਦੇ ਕ੍ਰਿਸ਼ਨ। ਆਪਣੇ ਕ੍ਰਿਸ਼ਨ ਜੀ ਲੱਗੇ ਨੇ ਸਾਫ਼ ਕਰਨ ਉਹਨੂੰ। ਆਪਾਂ ਸਾਰੇ ਬਰਮ ਬਾਡੀ ਖੋਲ ਖਾਲ ਦਿੱਤੀ ਆ, ਬਲੋਰ ਖੋਲਤਾ। ਇਹਦਾ ਇਹ ਬੜਾ ਨਜ਼ਾਰਾ ਵੀ ਜਿਹੜਾ ਦੋ ਪੀਸ ਖੁੱਲ ਜਾਂਦਾ ਬਲੋਰ, ਦੋ ਪੀਸ ਖੋਲ ਕੇ ਤੇ ਉਹ ਬਾਹਰ ਨਿਕਲ ਜਾਂਦਾ ਪੱਖਾ ਜਿਹਾ। ਹੁਣ ਇਹਨਾਂ ਨੂੰ ਸਾਫ਼ ਕਰਕੇ ਕਰਾਂਗੇ ਪ੍ਰਾਈਮਰ ਤੇ ਫਿਰ ਕਰਾਂਗੇ ਫਿੱਟ। ਅੱਜ ਸਾਫ਼ ਸਫਾਈਆ ਕਰਕੇ ਕੱਲ ਨੂੰ ਪ੍ਰਾਈਮਰ ਮਾਰਾਂਗੇ, ਪਰਸੋਂ ਨੂੰ ਕਰਨ ਲੱਗਾਂਗੇ ਫਿੱਟ। ਦੇਖਦੇ ਆ ਕਿੰਨੀ ਕੁ ਫਿਰ ਘੱਲਣਾ ਘੱਲਣੀ ਪੈਂਦੀ ਆ ਉੱਥੇ, ਵੱਢ ਟੁੱਕ ਕਰਨੀ ਪੈਂਦੀ ਆ, ਕੋਈ ਕਹ ਸਰਜੂ ਐਵੇਂ ਹੀ। ਸੁਰਾਖ ਸਰੂਖ ਕੱਢਣੇ ਪੈਣਗੇ ਦੁਬਾਰੇ ਨਵੇਂ, ਤੇ ਫਿਰ ਸਾਰੀ ਫਿੱਟ ਹੁੰਦੀ ਵਿਖਾਵਾਂਗੇ ਤੁਹਾਨੂੰ। ਬਣੇ ਰਹੇ ਵੀਡੀਓ ਦੇ ਨਾਲ ਤੇ ਚੈਨਲ ਕਰ ਲਓ ਸਬਸਕ੍ਰਾਈਬ, ਤੇ ਅੱਗੇ ਫਿਰ ਕਰਾਂਗੇ ਨਵੇਂ ਨਵੇਂ ਪ੍ਰੋਜੈਕਟ ਆਪਾਂ।
ਲਓ ਜੀ, ਹੁਣ ਸਾਫ ਸਫਾਈ ਦਾ ਕੰਮ ਨਿਬੜ ਗਿਆ, ਸਾਰਾ ਕੁਝ ਖੁਰਚ ਦਿੱਤਾ ਆਪਾਂ ਨੇ, ਰੰਗ ਰੁੰਗ ਜੰਗਾਲ ਜੰਗੂਲ ਲਾਤਾ ਤੇ ਸਮਾਨ ਵੀ ਧੁੱਪ ਗਿਆ। ਹੁਣ ਕੱਲ ਨੂੰ ਕਰਾਂਗੇ ਰੰਗ ਤੇ ਫੇਰ ਵਿਖਾਉਂਦੇ ਆ ਤੁਹਾਨੂੰ ਰੰਗ ਰੁੰਗ ਕਰਕੇ ਕਿੱਦਾਂ ਦੀਆਂ ਬਣਦੀਆਂ ਕਿਸ਼ਤੀਆਂ। ਕਰਤਾ ਜੀ ਆਪਾਂ ਰੰਗ ਦਾ ਪ੍ਰੋਜੈਕਟ ਸ਼ੁਰੂ। ਕ੍ਰਿਸ਼ਨ ਮਾੜਾ ਜਿਹਾ ਕੱਪੜਾ ਲੱਗਿਆ ਮਾਰਨ, ਰੰਗ ਆਪਾਂ ਲਾਇਆ ਨਹੀਂ ਹੈਗਾ, ਜੇ ਲਾਉਣ ਲੂਣ ਦੇ ਚੱਕਰਾਂ 'ਚ ਪੈ ਜਾਂਦੇ ਨਾ ਫਿਰ ਖਾਸੀ ਦੇਰ ਲੱਗ ਜਾਣੀ ਸੀ। ਹੁਣ ਆਪਾਂ ਐਵੇਂ ਬੁਰਸ਼ ਮਾਰ ਕੇ ਜੰਗਾਲ ਲਾਤਾ ਤਾਂ ਚੰਗੀ ਤਰ੍ਹਾਂ, ਪ੍ਰਇਮਰ ਮਾਰਦੇ ਆ ਪਹਿਲਾਂ, ਫਿਰ ਫਿੱਟ ਕਰਕੇ ਰੰਗ ਕਰਾਂਗੇ। ਤੇ ਆਜੋ ਹੁਣ ਤੁਹਾਨੂੰ ਵਿਖਾਉਂਦੇ ਆ ਪ੍ਰੋਜੈਕਟ।
ਲਓ ਜੀ, ਪ੍ਰਇਮਰ ਦਾ ਆਪਣਾ ਨਿਬੜ ਗਿਆ ਕੰਮ, ਪ੍ਰਇਮਰ ਵੱਜ ਗਿਆ ਪੱਖੇ ਨੂੰ, ਬਰਮ ਬਾਡੀ ਨੂੰ, ਬਲੋਰ ਨੂੰ ਸਾਰਾ ਨਿਬੜ ਗਿਆ। ਹੁਣ ਕੱਲ੍ਹ ਤੋਂ ਆਪਾਂ ਫਿਟਿੰਗ ਸ਼ੁਰੂ ਕਰਾਂਗੇ। ਬਣੇ ਰਹੋ ਜੀ ਵੀਡੀਓ ਦੇ ਨਾਲ, ਫਿਰ ਵਿਖਾਉਂਦੇ ਆ ਤੁਹਾਨੂੰ ਕਿੰਨੀ ਕੁ ਘੱਲਣਾ ਘੱਲਣੀ ਪੈਂਦੀ ਆ, ਕਿੰਨੀ ਕੁ ਮਿਹਨਤ ਕਰਨੀ ਪਊਗੀ ਫਿੱਟ ਕਰਨ ਲੱਗਿਆ, ਕੀ ਕੁਛ ਵੱਢ ਟੁੱਕ ਕਰਨਾ ਪੈਣਾ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕੱਲ੍ਹ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।